ਅਸਿਸਟੈਂਟ ਡਿਸਟ੍ਰਿਕਟ ਅਟਾਰਨੀ ਦਾ ਦਿੱਤਾ ਸੀ 2022 ਵਿੱਚ ਤੇ ਉਦੋਂ ਮੇਰਾ ਇਹ ਐਗਜ਼ਾਮ ਕਲੀਅਰ ਨਹੀਂ ਹੋਇਆ ਸੀਗਾ ਤੇ ਮੈਨੂੰ ਕੋਈ ਉਮੀਦ ਵੀ ਨਹੀਂ ਰਹੀ ਸੀਗੀ ਕਿ ਹੁਣ ਕੁਝ ਹੋਏਗਾ, ਕਿਉਂਕਿ 3 ਸਾਲ ਹੋ ਚੁੱਕੇ ਨੇ। ਬਟ ਜਦੋਂ ਇਸ 2025 ਵਿੱਚ ਅਪ੍ਰੈਲ 'ਚ ਕਾਲ ਆਈ ਕਿ ਤੁਸੀਂ ਅਸਿਸਟੈਂਟ ਡਿਸਟ੍ਰਿਕਟ ਅਟਾਰਨੀ ਲਈ ਸਿਲੈਕਟ ਹੋਏ ਹੋ, ਤਾਂ ਐਵੇਂ ਲੱਗਿਆ ਕਿ ਜਿਵੇਂ ਵੀ ਬਸ ਸਾਰੀ ਜ਼ਿੰਦਗੀ ਦੀ ਸਟਰਗਲ, ਜਿੰਨੀ ਵੀ ਸਟਰਗਲ ਕੀਤੀ ਸੀ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ 2023 ਵਿੱਚ ਮੈਂ ਜੱਜ ਦਾ ਐਗਜ਼ਾਮ ਦਿੱਤਾ ਸੀ ਤੇ ਮੈਂ ਇੰਟਰਵਿਊ ਤੋਂ ਬਾਅਦ 1.75 ਮਾਰਕਸ ਤੋਂ ਰਹਿ ਗਈ ਸੀ। ਮੈਨੂੰ ਨਹੀਂ ਪਤਾ ਸੀ ਕਿ ਮੈਂ ਅੱਗੇ ਕੀ ਕਰਨਾ ਹੈ, ਕਿਵੇਂ ਜਾਣਾ ਹੈ। ਬਟ ਜਦੋਂ ਇਹ ਕਾਲ ਆਈ, ਉਹ ਐਵੇਂ ਲੱਗਿਆ ਕਿ ਮੇਰੇ ਮਾਤਾ ਪਿਤਾ ਨੂੰ ਵੀ ਐਂ ਲੱਗਿਆ ਕਿ ਸਾਡੀ ਕੁੜੀ ਦੀ ਜ਼ਿੰਦਗੀ ਬਣ ਗਈ ਹੈ, ਜੋ ਕਿ ਬਹੁਤ ਹੀ ਉਹਨਾਂ ਲਈ ਖੁਸ਼ੀ ਦਾ ਸਮਾਂ ਸੀਗਾ। ਤੇ ਮੈਂ ਇਸ ਲਈ ਮਾਨ ਸਰਕਾਰ ਨੂੰ ਬਹੁਤ ਬਹੁਤ ਧੰਨਵਾਦ ਦਿੰਦੀ ਹਾਂ ਤੇ ਆਪਣੇ ਰੱਬ ਨੂੰ ਵੀ ਬਹੁਤ ਬਹੁਤ ਧੰਨਵਾਦ ਦਿੰਦੀ ਹਾਂ, ਜਿਸ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ ਹੈ।
ਘਰਦਿਆਂ ਨੇ ਕਿਹਾ ਵੀ ਇੱਥੇ ਕੁਝ ਬਣਨਾ ਨਹੀਂ, ਕੈਨੇਡਾ ਚਲੇ ਜਾਓ, ਕਿਉਂਕਿ ਮੇਰੇ ਕੁਝ ਰਿਲੇਟਿਵਸ ਉੱਥੇ ਸੈਟਲ ਨੇ, ਉਹਨਾਂ ਨੂੰ ਦੇਖਦਾ ਉੱਥੇ ਜ਼ਿਆਦਾ ਕਮਾ ਰਹੇ ਨੇ। ਲੇਕਿਨ ਮੈਂ ਇਹ ਮਿੱਥਿਆ ਹੋਇਆ ਸੀ ਕਿ ਮੈਂ ਪੰਜਾਬ ਛੱਡ ਕੇ ਨਹੀਂ ਜਾਣਾ ਤੇ ਅੱਜ ਮੈਨੂੰ ਆਪਣੇ ਫੈਸਲੇ ਤੇ ਤੇ ਮਾਨ ਸਰਕਾਰ ਤੇ ਬਹੁਤ ਗਰਵ ਹੈ ਕਿ ਉਹਨਾਂ ਨੇ ਇਹ ਮੌਕਾ ਦਿੱਤਾ ਤੇ ਅੱਜ ਮੈਂ ਦੂਜਾ ਨਿਯੁਕਤੀ ਪੱਤਰ ਲੈਣ ਆਈ ਹਾਂ।
ਮੈਂ ਕਾਫੀ ਸਮੇਂ ਤੋਂ ਸਿਵਲ ਸਰਵਿਸਿਜ਼ ਦੀ ਵੀ ਤਿਆਰੀ ਕਰ ਰਿਹਾ ਸੀਗਾ ਤੇ ਫਿਰ ਮੈਂ ਆਪਣੀ ਅਗਲੀ ਪੜ੍ਹਾਈ ਵਾਸਤੇ ਆਈਆਈਟੀ ਰੁੜਕੀ ਚਲਾ ਗਿਆ। ਬਟ ਨਾਲ ਦੀ ਨਾਲ ਮੈਂ ਅਸਿਸਟੈਂਟ ਆਰਕੀਟੈਕਟ ਦੀ ਤਿਆਰੀ ਕਰਦਾ ਰਿਹਾ ਤੇ ਬੜੀ ਖੁਸ਼ੀ ਹੋਈ ਕਿ ਮੈਨੂੰ ਮੌਕਾ ਮਿਲਿਆ ਤੇ ਬੜਾ ਹੀ ਪਾਰਦਰਸ਼ੀ ਤਰੀਕੇ ਦੇ ਨਾਲ ਮਾਨ ਸਰਕਾਰ ਨੇ ਇਹ ਉਪਰਾਲਾ ਕੀਤਾ ਹੈ। ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਸਿਫਾਰਿਸ਼ ਨਹੀਂ, ਬਿਲਕੁਲ ਸਾਡੀ ਮੈਰਿਟ ਦੇ ਤੌਰ ਤੇ ਸਾਨੂੰ ਇਹ ਨੌਕਰੀ ਮਿਲੀ ਹੈ।
ਪੰਜਾਬ ਸਰਕਾਰ ਲਗਾਤਾਰ ਪੰਜਾਬ ਦਾ ਭਵਿੱਖ ਸੁਧਾਰਨ ਦੇ ਵਿੱਚ ਲੱਗੀ ਹੋਈ ਹੈ। ਨੌਜਵਾਨ ਜਿਹੜੇ ਕਿਸੇ ਸਮੇਂ ਹਤਾਸ਼ ਹੋ ਗਏ ਸੀ ਕਿ ਨੌਕਰੀਆਂ ਨਹੀਂ ਮਿਲਦੀਆਂ, ਸਰਕਾਰਾਂ ਆਖਰੀ ਸਾਲ ਦੇ ਵਿੱਚ ਸਿਰਫ ਨੌਕਰੀਆਂ ਕੱਢਦੀਆਂ ਨੇ ਤੇ ਕਈਆਂ ਦੀ ਤਾਂ ਉਮਰ ਤੱਕ ਨਿਕਲ ਜਾਂਦੀ ਹੈ। ਪਰ ਇਸ ਵਕਤ ਮਾਨ ਸਰਕਾਰ ਦੀ ਗੱਲ ਕਰੀਏ ਤਾਂ ਲਗਾਤਾਰ ਨਿਯੁਕਤੀ ਪੱਤਰ ਜਿਹੜੇ ਉਹ ਵੰਡੇ ਜਾ ਰਹੇ ਨੇ ਤੇ ਅੱਜ 257 ਨਵ ਨਿਯੁਕਤ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਸਾਡੇ ਨਾਲ ਕੁਝ ਨੌਜਵਾਨ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਇਸ਼ਿਕਾ ਜਿੰਦਲ ਹੈ, ਮੈਂ ਸੰਗਰੂਰ ਤੋਂ ਹਾਂ। ਇਹ ਐਗਜ਼ਾਮ ਮੈਂ ਅਸਿਸਟੈਂਟ ਡਿਸਟ੍ਰਿਕਟ ਅਟਾਰਨੀ ਦਾ ਦਿੱਤਾ ਸੀ 2022 ਵਿੱਚ ਤੇ ਉਦੋਂ ਮੇਰਾ ਇਹ ਐਗਜ਼ਾਮ ਕਲੀਅਰ ਨਹੀਂ ਹੋਇਆ ਸੀਗਾ ਤੇ ਮੈਨੂੰ ਕੋਈ ਉਮੀਦ ਵੀ ਨਹੀਂ ਰਹੀ ਸੀਗੀ ਕਿ ਹੁਣ ਕੁਝ ਹੋਏਗਾ, ਕਿਉਂਕਿ 3 ਸਾਲ ਹੋ ਚੁੱਕੇ ਨੇ। ਬਟ ਜਦੋਂ ਇਸ 2025 ਵਿੱਚ ਅਪ੍ਰੈਲ 'ਚ ਕਾਲ ਆਈ ਕਿ ਤੁਸੀਂ ਅਸਿਸਟੈਂਟ ਡਿਸਟ੍ਰਿਕਟ ਅਟਾਰਨੀ ਲਈ ਸਿਲੈਕਟ ਹੋਏ ਹੋ, ਤਾਂ ਐਵੇਂ ਲੱਗਿਆ ਕਿ ਜਿਵੇਂ ਵੀ ਬਸ ਸਾਰੀ ਜ਼ਿੰਦਗੀ ਦੀ ਸਟਰਗਲ, ਜਿੰਨੀ ਵੀ ਸਟਰਗਲ ਕੀਤੀ ਸੀ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ 2023 ਵਿੱਚ ਮੈਂ ਜੱਜ ਦਾ ਐਗਜ਼ਾਮ ਦਿੱਤਾ ਸੀ ਤੇ ਮੈਂ ਇੰਟਰਵਿਊ ਤੋਂ ਬਾਅਦ 1.75 ਮਾਰਕਸ ਤੋਂ ਰਹਿ ਗਈ ਸੀਗੀ ਤੇ ਫਿਰ ਉਦੋਂ ਮੇਰਾ ਮਨ ਨਿਰਾਸ਼ ਹੋ ਚੁੱਕਿਆ ਸੀ। ਮੈਨੂੰ ਨਹੀਂ ਪਤਾ ਸੀ ਕਿ ਮੈਂ ਅੱਗੇ ਕੀ ਕਰਨਾ ਹੈ, ਕਿਵੇਂ ਜਾਣਾ ਹੈ। ਬਟ ਜਦੋਂ ਇਹ ਕਾਲ ਆਈ, ਉਹ ਐਵੇਂ ਲੱਗਿਆ ਕਿ ਮੇਰੇ ਮਾਤਾ ਪਿਤਾ ਨੂੰ ਵੀ ਐਂ ਲੱਗਿਆ ਕਿ ਸਾਡੀ ਕੁੜੀ ਦੀ ਜ਼ਿੰਦਗੀ ਬਣ ਗਈ ਹੈ, ਜੋ ਕਿ ਬਹੁਤ ਹੀ ਉਹਨਾਂ ਲਈ ਖੁਸ਼ੀ ਦਾ ਸਮਾਂ ਸੀਗਾ। ਤੇ ਮੈਂ ਇਸ ਲਈ ਮਾਨ ਸਰਕਾਰ ਨੂੰ ਬਹੁਤ ਬਹੁਤ ਧੰਨਵਾਦ ਦਿੰਦੀ ਹਾਂ ਤੇ ਆਪਣੇ ਰੱਬ ਨੂੰ ਵੀ ਬਹੁਤ ਬਹੁਤ ਧੰਨਵਾਦ ਦਿੰਦੀ ਹਾਂ, ਜਿਸ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ ਹੈ।
Thank you so ਕੀ ਨਾਮ ਹੈ ਤੁਹਾਡਾ ਮੈਮ?
Thank you so much.
ਮੈਮ, ਮੈਂ ਪਲਵੀ ਹਾਂ, ਮੋਹਾਲੀ ਤੋਂ ਆਈ ਹਾਂ ਤੇ ਮੇਰੀ ਵੀ ਮੈਮ, ਜਿਵੇਂ ਕਿਸੇ ਨੇ ਅੰਦਰ ਮੈਂਸ਼ਨ ਕੀਤਾ ਕਿ ਘਰਦਿਆਂ ਨੇ ਬਹੁਤ ਮਿਹਨਤ ਕੀਤੀ, ਸ਼ੁਰੂ ਤੋਂ ਬਚਪਨ ਤੋਂ ਬੜਾ ਪੜ੍ਹਦੇ ਸੀ, ਹਮੇਸ਼ਾ 90% ਤੋਂ ਉੱਪਰ ਆਣੇ। ਕੁਝ ਜਗ੍ਹਾ ਕੰਮ ਵੀ ਕੀਤਾ ਪਰ ਕਦੇ ਸੈਟਿਸਫੈਕਸ਼ਨ ਨਹੀਂ ਮਿਲੀ ਤੇ ਲੱਗਿਆ ਨਹੀਂ ਵੀ ਮਿਹਨਤ ਦਾ ਮੁੱਲ ਪਿਆ। ਘਰਦਿਆਂ ਨੇ ਕਿਹਾ ਵੀ ਇੱਥੇ ਕੁਝ ਬਣਨਾ ਨਹੀਂ, ਕੈਨੇਡਾ ਚਲੇ ਜਾਓ, ਕਿਉਂਕਿ ਮੇਰੇ ਕੁਝ ਰਿਲੇਟਿਵਸ ਉੱਥੇ ਸੈਟਲ ਨੇ, ਉਹਨਾਂ ਨੂੰ ਦੇਖਦਾ ਉੱਥੇ ਜ਼ਿਆਦਾ ਕਮਾ ਰਹੇ ਨੇ। ਲੇਕਿਨ ਮੈਂ ਇਹ ਮਿੱਥਿਆ ਹੋਇਆ ਸੀ ਕਿ ਮੈਂ ਪੰਜਾਬ ਛੱਡ ਕੇ ਨਹੀਂ ਜਾਣਾ ਤੇ ਅੱਜ ਮੈਨੂੰ ਆਪਣੇ ਫੈਸਲੇ ਤੇ ਮਾਨ ਸਰਕਾਰ ਤੇ ਬਹੁਤ ਗਰਵ ਹੈ ਕਿ ਉਹਨਾਂ ਨੇ ਇਹ ਮੌਕਾ ਦਿੱਤਾ ਤੇ ਅੱਜ ਮੈਂ ਦੂਜਾ ਨਿਯੁਕਤੀ ਪੱਤਰ ਲੈਣ ਆਈ ਹਾਂ ਗਰੁੱਪ ਏ ਜੌਬ ਦਾ।
ਕੀ ਬਾਤ! ਇਸ ਤੋਂ ਪਹਿਲਾਂ ਕਿਹੜੀ ਜੋਬ ਸੀਗੀ?
ਹਾਂਜੀ। ਇਸ ਤੋਂ ਪਹਿਲਾਂ ਮੈਮ ਮੈਂ ਪ੍ਰੋਫੈਸਰ ਸੀਗੀ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਤੇ ਉਸ ਤੋਂ ਪਹਿਲਾਂ ਆਰਕੀਟੈਕਚਰ ਦੇ ਵਿੱਚ ਹੀ ਐਜ਼ ਐਨ ਆਰਕੀਟੈਕਟ ਫੀਲਡ ਦੇ ਵਿੱਚ ਕੰਮ ਕਰ ਰਹੀ ਸੀ।
ਅੱਛਾ, ਕੀ ਬਾਤ!
ਲੇਕਿਨ ਹੁਣ ਆਪਣੇ ਜਿਹੜੇ ਲੋਕੀ ਨੇ ਉਹਨਾਂ ਨਾਲ ਜੁੜ ਕੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੋ ਸਕਦੇ ਹਾਂ ਤੇ ਚੇਂਜ ਲਿਆ ਸਕਦੇ ਹਾਂ, ਇਹ ਉਮੀਦ ਹੈ। ਧੰਨਵਾਦ ਦੁਬਾਰਾ।
All the very best, thank you.
Thank you, thank you.
Sir, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜਸਕਰਨ ਸਿੰਘ ਤੇ ਮੈਂ ਹਰਿਆਣੇ ਤੋਂ ਬਿਲੋਂਗ ਕਰ ਰਿਹਾ।
ਅੱਛਾ,
ਤੇ ਮੇਰੇ ਦਾਦਾ ਜੀ ਪੰਜਾਬ ਸਰਕਾਰ ਦੇ ਵਿੱਚ ਕੰਮ ਕਰਦੇ ਸੀ ਤੇ ਮੈਨੂੰ ਹਮੇਸ਼ਾ ਤੋਂ ਇਹ ਸੀਗਾ ਕਿ ਸਾਡੀਆਂ ਜੜ੍ਹਾਂ ਪੰਜਾਬ ਦੇ ਵਿੱਚ ਨੇ ਤੇ ਮੈਂ ਪੰਜਾਬ ਨੂੰ ਤੇ ਉਹਦੇ ਲੋਕਾਂ ਨੂੰ ਹੀ ਸਰਵ ਕਰਨਾ ਹੈਗਾ। ਤੇ ਮੈਂ ਕਾਫੀ ਸਮੇਂ ਤੋਂ ਸਿਵਲ ਸਰਵਿਸਿਜ਼ ਦੀ ਵੀ ਤਿਆਰੀ ਕਰ ਰਿਹਾ ਸੀਗਾ ਤੇ ਫਿਰ ਮੈਂ ਆਪਣੀ ਅਗਲੀ ਪੜ੍ਹਾਈ ਵਾਸਤੇ ਆਈਆਈਟੀ ਰੁੜਕੀ ਚਲਾ ਗਿਆ। ਬਟ ਨਾਲ ਦੀ ਨਾਲ ਮੈਂ ਅਸਿਸਟੈਂਟ ਆਰਕੀਟੈਕਟ ਦੀ ਤਿਆਰੀ ਕਰਦਾ ਰਿਹਾ ਤੇ ਬੜੀ ਖੁਸ਼ੀ ਹੋਈ ਕਿ ਮੈਨੂੰ ਮੌਕਾ ਮਿਲਿਆ ਤੇ ਬੜਾ ਹੀ ਪਾਰਦਰਸ਼ੀ ਤਰੀਕੇ ਦੇ ਨਾਲ ਮਾਨ ਸਰਕਾਰ ਨੇ ਇਹ ਉਪਰਾਲਾ ਕੀਤਾ ਹੈ। ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਸਿਫਾਰਿਸ਼ ਨਹੀਂ, ਬਿਲਕੁਲ ਸਾਡੀ ਮੈਰਿਟ ਦੇ ਤੌਰ 'ਤੇ ਸਾਨੂੰ ਇਹ ਨੌਕਰੀ ਮਿਲੀ ਹੈ।
ਦਾਦਾ ਜੀ ਕੀ ਜੋਬ ਕਰਦੇ ਸੀ?
ਮੇਰੇ ਦਾਦਾ ਜੀ as a JVD teacher serve ਕੀਤਾ ਉਹਨਾਂ ਨੇ ਤੇ ਉਹਨਾਂ ਨੇ ਹੀ ਮੈਨੂੰ ਮੋਟੀਵੇਟ ਕਰਦੇ ਰਹੇ ਕਿ ਤੂੰ ਗੌਰਮੈਂਟ ਸਰਵਿਸ ਵਿੱਚ ਜਾਣਾ ਹੈ, ਕੰਮ ਕਰਨਾ ਹੈ।
ਅੱਛਾ, ਗਵਰਨਮੈਂਟ ਸਰਵਿਸਿਜ਼ ਵਿੱਚ ਪੰਜਾਬ ਹੀ ਕਿਉਂ ਚੁਣਿਆ? ਹਰਿਆਣਾ ਦੇ ਵਿੱਚ ਵੀ ਓਪਰਚੁਨਿਟੀ।
ਜਿਵੇਂ ਕਿ ਮੈਂ ਮੈਂਸ਼ਨ ਕੀਤਾ ਕਿ ਮੈਂ ਆਪਣੀਆਂ ਜੜ੍ਹਾਂ ਹਮੇਸ਼ਾ ਤੋਂ ਹੀ ਪੰਜਾਬ ਵਿੱਚ ਮੰਨਦਾ ਹਾਂ ਕਿ ਮੇਰੀਆਂ ਜੜ੍ਹਾਂ ਇੱਧਰ ਹੀ ਨੇ ਤੇ ਪੰਜਾਬ ਨਾਲ ਕਾਫੀ ਸਾਡਾ ਜੁੜਾਵ ਹੈ, ਗੁਰਬਾਣੀ ਨਾਲ ਜੁੜਾਵ ਹੈ ਤੇ ਕਿਉਂਕਿ ਜੁੜਾਵ ਇੱਧਰ ਹੈ ਤੇ ਅਸੀਂ ਫੀਲ ਕਰਦੇ ਹਾਂ ਕਿ ਮੈਨੂੰ ਇੱਧਰ ਹੀ ਸਰਵ ਕਰਨਾ ਚਾਹੀਦਾ ਹੈ।
All the very best.
Thank you, thank you so much.
ਤਾਂ ਬਿਲਕੁਲ ਇਹ ਉਹ ਤਮਾਮ ਨੌਜਵਾਨ ਸੀ ਜਿਨ੍ਹਾਂ ਦੇ ਵੱਲੋਂ ਜਿਹੜਾ ਜਿਨ੍ਹਾਂ ਨੂੰ ਅੱਜ ਨਿਯੁਕਤੀ ਪੱਤਰ ਦੇ ਲਿੱਤੇ ਨੇ, ਜਿਨ੍ਹਾਂ ਨੇ ਆਪਣੀ ਮਿਹਨਤ ਦੇ ਸਦਕਾ ਕਿਸੇ ਦੀ ਦੂਸਰੀ ਤੇ ਕਿਸੇ ਦੀ ਤੀਸਰੀ ਇਹ ਨੌਕਰੀ ਹੈ। ਤੇ ਲਗਾਤਾਰ ਜਿਹੜਾ ਹੈ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਕਦੇ ਸੁਪਨੇ ਸਜਾਏ ਸੀ ਬਾਹਰ ਜਾਣ ਦੇ, ਹੁਣ ਉਹਨਾਂ ਸੁਪਨਿਆਂ ਨੂੰ ਛੱਡ ਕੇ ਉਹ ਪੰਜਾਬ ਦੇ ਵਿੱਚ ਹੀ ਤਰੱਕੀਆਂ ਦੇ ਰਾਹ ਤੇ ਪੈ ਗਏ ਨੇ। ਕੈਮਰਾ ਪਰਸਨ ਵਿਨੋਦ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।